ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ ਚ ਟੋਟਲ ਛੇ ਨਗ ਆ ਜੀ, ਸੱਤ ਨਗ ਆ, ਛੇ ਗੱਭਣ ਤੇ ਇੱਕ ਸੂਆ ਸਵਾਇਆ ਜੀ।
ਦੇ ਤੇ ਨਾਗ ਦੀ ਲੈ ਜਾ।
ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਹਰਦੇਵ ਸਿੰਘ, ਪਿੰਡ ਜਿਹੜਾ ਕਦੇ ਕੋਠੇ, ਜਿਹੜਾ ਮੋਗਾ ਵੀਰੇ। ਆਪਣੀਆਂ ਵੀਰੇ ਰੋਜ਼ ਗਾਈਆਂ ਆਉਂਦੀਆਂ ਰਹਿੰਦੀਆਂ, ਅਗਲਾ ਕਹਿੰਦਾ ਖਣੀ ਉਹੀ ਪਾ ਦਿੰਦੇ ਆ। ਗਾਈਆਂ ਵੀ ਚੰਗੀਆਂ ਹੁੰਦੀਆਂ ਵੱਡੀਆਂ।
ਠੀਕ ਹੈ ਜੀ। ਅੱਜ ਨਵਾਂ ਮਾਲ, ਕੱਲ ਵਾਲਾ ਸਟਾਕ ਆ।
ਨਵਾਂ ਮਾਲ ਆ ਵਿਕ ਗਿਆ।
ਠੀਕ ਹੈ ਜੀ।
ਹਾਂ,
ਤੇ ਕਿੱਧਰੋਂ ਸ਼ੁਰੂ ਕਰਨਾ ਜੀ?
ਉਹ ਸੂਈ ਸਵਾਈ ਦਿਖਾ ਦਿੰਦੇ ਆ ਜੀ।
ਠੀਕ, ਇੱਕ ਨੰਬਰ ਤੋਂ ਵੀਰੇ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ ਹੀ ਸੂਈ ਹੈ, ਪਿਓਰ ਰੀਜਨਲ ਵਾਲੀ।
ਕਦੋਂ ਸੂਈ ਹੈ ਜੀ ਇਹ?
ਇਹ ਵੀਰੇ ਸੂਈ ਹੈ ਰਾਤ ਤਿੰਨ ਵਜੇ।
ਬੱਚਾ ਕੀ ਦਿੱਤਾ ਜੀ?
ਮਗਰ ਵੀਰੇ ਇਹਦੇ ਵੱਛੀ ਹੈ।
ਵੱਛੀ ਚੰਗੀ ਹੈ ਜੀ।
ਹਾਂ ਜੀ, ਜੇਰ ਓਕੇ ਆ ਵੀਰੇ।
ਜੇਰ ਡਨ ਆ ਜੀ? ਕਿੰਨਾ ਬੋਲਾ ਕੱਢਿਆ ਜੀ?
ਬੌਲਾ ਵੀਰੇ ਕੱਢਿਆ ਇਹਦੇ ਥੱਲੇ ਯਾਰ ਤਿੰਨ ਕਿਲੋ, ਐਵੇਂ ਮੈਂ ਲੋਕਾਂ ਵਾਲਾ ਕੰਮ ਕਰਦੇ ਆ, ਸੱਤ ਕੱਢਿਆ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਜਮਾ ਓਕੇ ਵੀਰੇ ਜਮਾ।
ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਯਾਰ ਇਹਨੂੰ ਦੇਣਾ ਚਾਹੀਦਾ, ਨਿੱਗਰ ਆ, ਕੱਦ ਵੀ ਹੈਗਾ, ਸਤਾਰਾਂ ਕਿਲੋ ਦੁੱਧ।
ਠੀਕ ਆ ਜੀ। ਤੋਰ ਦੀ ਵੀਰੇ।
ਹੂੰ
ਸੂਆ ਰੀਜਨਲ ਦੂਜਾ ਸੂਈ ਆ, ਮਗਰ ਬੱਚਾ ਬਹੁਤ ਟੌਪ ਦਾ ਜੀ।
ਦੂਜਾ ਸੂਈ ਹੈ ਵੀਰੇ।
ਰਾਤ ਸੂਈ ਸੀਗੀ ਜੀ। ਬਾਈ ਦੱਸਦਾ ਕਿ ਤਿੰਨ ਕੁ ਕਿਲੋ ਬੋਲਾ ਪਹਿਲੀ ਚਵਾਈ ਚ ਆਪਾਂ ਕੱਢਿਆ ਜੀ। ਥਣਾਂ ਦੀ ਡਨ ਆ ਜੀ, ਬੇਫਿਕਰ ਹੋ ਜਾਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਸ਼ੰਕ ਕੋਈ ਵੀ ਨਹੀਂ। ਬਾਕੀ ਬਾਈ ਦੱਸਦਾ ਕਿ ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਉਮੀਦ ਆ, ਬਾਕੀ ਸੇਵਾ ਦੇ ਸਿਰ ਤੇ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਡਿਮਾਂਡ ਵੀਰੇ ਇਹਦੀ?
ਇਹ ਵੀਰੇ ਛਿਆਲੀ ਹਜ਼ਾਰ ਦੀ ਦੇਵਾਂਗੇ, ਮੁੱਲ ਭਲਾ ਪਚਵੰਜਾ ਕਰਾ ਲਏ ਅਗਲਾ, ਕਰ ਦਿਆਂਗੇ ਮਾੜਾ ਮੋਟਾ, ਬਾਹਲਾ ਨਹੀਂ।
ਹੋ ਜੂ ਲੈਸ? ਠੀਕ ਹੈ ਜੀ। ਛਿਆਲੀ ਹਜ਼ਾਰ, ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਵੈਟ ਦੇ ਦਾਂਗੇ ਜੀ। ਮੁੱਲ ਕਰਾਉਣ ਨੂੰ ਜਿੰਨਾ ਕੋਈ ਮਰਜ਼ੀ ਕਰਾ ਲੇ। ਛਿਆਲੀ ਹਜ਼ਾਰ ਚ ਤੁਹਾਨੂੰ ਦੋ ਤੋਹਫੇ ਮਿਲ ਜਾਣੇ ਆ, ਮਗਰ ਬੱਚਾ ਵੀ ਤੁਹਾਨੂੰ ਟੌਪ ਦਾ ਐਚ ਐਫ ਚ ਮਿਲ ਜਾਣਾ ਜੀ। ਦੋ ਨੰਬਰ ਵੀਰੇ ਕਿਹੜੀ ਜੀ?
ਦੋ ਨੰਬਰ ਆ ਖੜੀ ਹੈ ਵੀਰੇ।
ਠੀਕ ਆ ਜੀ। ਸੂਆ ਕਿਹੜਾ ਵੀਰੇ?
ਸੂਆ ਵੀਰੇ ਰੀਜਨਲ ਦੂਜਾ ਹੀ ਸੂੰਦੀ ਹੈ।
ਠੀਕ ਆ ਜੀ।
ਠੀਕ ਹੈ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਪੰਜ ਚਾਰ ਦਿਨ ਹੀ, ਬਾਹਲੇ ਨਹੀਂ। ਦੁੱਧ ਜਿਹਤੋਂ ਲਈ ਆ ਉਹਨਾਂ ਨੇ ਪੱਚੀ ਪਲੱਸ ਦੱਸਿਆ, ਆਪਾਂ ਵੀਹ ਮੰਨ ਕੇ ਲਈਏ, ਵੀਹ ਬਾਈ ਦੇ ਥਣਾਂ ਦੀ ਓਕੇ ਵੀਰੇ, ਪੂਰੀ ਫੁੱਲ।
ਥਣਾਂ ਦੀ ਡਨ ਆ ਜੀ? ਪਾਰ ਪਿੱਛੇ ਦੀ ਗਾਰੰਟੀ ਆ? ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਰੀਜਨਲ ਦੂਜਾ ਸੂਈ ਆ ਜੀ। ਦਿਨ ਲਗਭਗ ਲੈ ਜੂਗੀ ਜੀ ਹਜੇ ਚਾਰ ਪੰਜ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਵਜਨ ਵਜੂਦ ਵਾਲੀ, ਜਾਤ ਬਰੀਡ ਵਾਲੀ ਆ। ਪੱਚੀ ਕਿਲੋ ਦੀ ਬਾਈ ਕਹਿੰਦਾ ਗਾਰੰਟੀ ਤੇ ਲਈ ਆ ਜੀ, ਆਪਾਂ ਵੀਹ ਮੰਨ ਕੇ ਲਈ ਆ। ਅੱਗੇ ਤੁਹਾਡੀ ਸੇਵਾ ਜੀ, ਜਿੰਨਾ ਤੁਸੀਂ ਚੋ ਸਕਦੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋਟ ਸ਼ੰਕ ਕੋਈ ਵੀ ਨਹੀਂ। ਥੋੜੀਆਂ ਜਿਹੀਆਂ ਕਰਮ ਵਾਲੀ ਭਲਾਂ ਪਾਈ ਫਿਰਦੀ, ਪਸ਼ੂ ਪਾ ਹੀ ਜਾਂਦਾ ਵੀਰੇ ਪਹਿਲੇ ਦੂਜੇ ਸੂਏ। ਠੰਡੀ ਪੂਰੀ ਹੈ ਜੀ?
ਠੰਡੀ ਸੀਲ ਫੁੱਲ ਆ ਵੀਰੇ।
ਤੇ ਡਿਮਾਂਡ ਜੀ ਇਹਦੀ?
ਇਹ ਵੀਰੇ ਆਪਾਂ ਦੇਵਾਂਗੇ ਬਾਹਠ ਹਜ਼ਾਰ ਦੀ, ਮਾੜਾ ਮੋਟਾ ਜਿਹਾ, ਬਾਹਲਾ ਨਹੀਂ।
ਹੋ ਜੂ ਲੈਸ ਜੀ? ਠੀਕ ਆ ਜੀ। ਤਿੰਨ ਨੰਬਰ ਕਿਹੜੀ ਵੀਰੇ?
ਤਿੰਨ ਨੰਬਰ ਆ ਵੀਰੇ।
ਠੀਕ ਆ। ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਸੂਆ ਦੂਜਾ ਨਹੀਂ ਤੀਜਾ ਚੌਥਾ ਹੋਊ ਯਾਰ, ਜਿਹੜਾ ਮਰਜ਼ੀ ਮੰਨ ਲਿਆ ਅਗਲਾ।
ਜਿਹੜਾ ਮਰਜ਼ੀ ਮੰਨ ਲੈ ਜੀ। ਸਮਾਂ ਕਿੰਨਾ ਲਊਗੀ?
ਹਾਂ, ਸਮਾਂ ਵੀਰੇ ਇਹ ਲੈਂਦੀ ਆ ਦੋ ਚਾਰ ਦਿਨ ਹੀ, ਬਾਹਲੇ ਨਹੀਂ।
ਠੀਕ ਹੈ, ਕਿੰਨਾ ਕੁ ਪਾਜੂ ਦੁੱਧ ਜੀ?
ਇਹ ਯਾਰ ਵੀਰੇ ਇਹਨੂੰ ਦੁੱਧ ਦੇਣਾ ਚਾਹੀਦਾ ਸਤਾਰਾਂ ਅਠਾਰਾਂ ਕਿਲੋ।
ਤੋਰ ਕੇ ਦਿਖਾ ਦੇ, ਵੱਡੀ ਆ ਵੈੜ ਵੀਰੇ, ਕੱਦ ਵਾਲੀ ਆ। ਬਾਈ ਦੱਸਦਾ ਸੂਆ ਤੀਜਾ ਮੰਨ ਲਓ, ਚੌਥਾ ਮੰਨ ਲਓ, ਤੁਹਾਡੀ ਇੱਛਾ। ਬਾਕੀ ਚੈੱਕ ਕਰ ਸਕਦੇ ਹੋ, ਤਿਆਰੀਆਂ 'ਚ ਹੀ ਆ, ਦੋ ਚਾਰ ਦਿਨ ਬਾਈ ਦੱਸਦਾ ਕਿ ਲੈ ਜੂਗੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ੰਕ ਕੋਈ ਵੀ ਨਹੀਂ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਆਪਾਂ ਛਪੰਜਾ ਹਜ਼ਾਰ ਦੀ ਦੇਵਾਂਗੇ।
ਠੀਕ ਆ, ਇਹ ਬਾਈ ਕਹਿੰਦਾ ਆਪਾਂ ਛਪੰਜਾ ਹਜ਼ਾਰ ਦੀ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ। ਥਣਾਂ ਦੀ ਡਨ ਹੋਊਗੀ, ਤੁਸੀਂ ਬੇਫਿਕਰ ਹੋ ਜਾਓ। ਤੇ ਬਾਕੀ ਬਾਈ ਦੀ ਪਾਸ ਕਰਕੇ ਲਿਆਂਦੇ ਤੇ ਤੁਸੀਂ ਆਪਦੀ ਬਾਈ ਦੇ ਘਰੋਂ ਪਾਸ ਕਰਕੇ ਲੈ ਜਾਓ ਜੀ। ਅੱਗੇ ਵੀਰੇ ਚਾਰ ਨੰਬਰ, ਸਿੰਗਾਂ ਵਾਲੀ, ਮਾਰਦੀ ਮੁਰਦੀ ਤਾਂ ਨਹੀਂ ਬਾਈ?
ਆਹ ਖੜੀ ਆ ਵੀਰੇ ਸਿੰਗਾਂ ਵਾਲੇ, ਭੋਰਾ ਵੀ ਨਹੀਂ ਵੀਰੇ ਯਾਰ, ਜਮਾਂ ਹੀ ਨੀ ਨਾ ਲੈ, ਜਮੀ ਨੀ ਗਾ ਇਹ ਵੀ ਤਿਆਰੀਆਂ 'ਚ ਹੀ ਆ ਵੀਰੇ, ਦਿਖਾ ਦੇ ਮਗਰ।
ਗਾਰੰਟੀ ਆ ਮਾਰਨ ਵਾਲੇ ਪਾਸੋਂ? ਠੀਕ ਆ, ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ? ਤਿਆਰੀ ਸੋਹਣੀ ਕੀਤੀ ਹੈ ਜੀ ਇਹਦੀ, ਬਾਹਰ ਨੂੰ ਲਿਆਈ, ਖੁੱਲੇ ਚ ਲਿਆ ਇਹਨੂੰ।
ਹਾਂ,
ਤਿਆਰੀ ਸੋਹਣੀ ਕੀਤੀ ਹੈ, ਤਿਆਰੀਆਂ 'ਚ ਹੀ ਆ। ਬਾਈ ਦੱਸਦਾ ਇੱਕ ਅੱਧਾ ਦਿਨ ਹੀ ਕੱਢੂਗੀ।
ਸਿੰਗ ਹੈਗੇ ਆ, ਹੈ ਛੋਟੇ ਆ।
ਸਿੰਗ ਛੋਟੇ ਆ, ਮਾਰਦੀ ਨਹੀਂ ਜਦੋਂ ਫਿਰ ਤਾਂ ਵੀਰੇ ਕੋਈ ਬੱਟਾ ਵੀ ਨਹੀਂਗਾ, ਜੇ ਮਾਰਦੀ ਹੋਵੇ ਫੇਰ ਹੀ ਹੁੰਦਾਗਾ।
ਹਾਂ, ਜਮਾਂ ਹੀ ਨੀ ਗਾ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਫੋਟ ਸ਼ਾਂਕ ਕੋਈ ਵੀ ਨਹੀਂ, ਸੋਹਣਾ ਹਵਾਨਾ, ਵਜਨ ਵਾਲੀ ਆ, ਕੋਈ ਲਿੱਸੀ ਨਹੀਂ, ਕੋਈ ਫਿੱਕੀ ਨਹੀਂ ਵੀਰੇ, ਚੰਗੀ ਸ਼ਾਈਨਿੰਗ ਵਾਲੀ ਸਕਿਨ ਆ।
ਕੱਦ ਕਾਠ ਵੀ ਆ, ਵਜਨ ਵੀ ਫੁੱਲ ਆ ਇਹਦਾ
ਤੇ ਕਿੰਨਾ ਕੁ ਪਾਜੂ ਵੀਰੇ ਦੁੱਧ?
ਵੀਰੇ। ਯਾਰ ਅਗਲੇ ਨੇ ਤਾਂ ਕਿਹਾ ਦਸ ਕਿਲੋ ਡੰਗ ਦਾ ਦੇਣਾ ਵੀ ਚਾਹੀਦਾ।
ਠੀਕ ਆ ਜੀ, ਬਾਕੀ ਠੀਕ ਆ ਜੀ।
ਹਾਂ, ਇਹਨਾਂ ਆਰਾਮ ਨਾਲ ਹੀ ਦੇ ਦੂਗੇ।
ਤੇ ਇਹਦੀ ਡਿਮਾਂਡ ਜੀ?
ਹੂੰ ਇਹ ਵੀਰੇ ਦੇਵਾਂਗੇ ਆਪਾਂ ਛਪੰਜਾ ਦੀ ਕੋਈ ਇਹ ਦੇ ਦਿਆਂਗੇ ਯਾਰ,
ਇਹ ਵੀ ਛਪੰਜਾ ਦੀ, ਜੇ ਕੋਈ ਜੋੜਾ ਲੈ ਜੇ ਵੀਰੇ।
ਉਹ ਜਿਹਾ ਕਰ ਦਿਆਂਗੇ ਫਿਰ ਮਾਨਤਾ ਹਨਾ।
ਠੀਕ ਆ ਜੀ। ਅੱਗੇ ਵੀਰੇ ਚਾਰ ਨੰਬਰ, ਸੌਰੀ ਪੰਜ ਨੰਬਰ ਜੀ।
ਪੰਜ ਨੰਬਰ ਆ ਜੀ।
ਠੀਕ ਆ ਜੀ, ਇਹ ਕ੍ਰੋਸ ਅੰਗ ਆ ਗਿਆ ਜੀ।
ਹਾਂ ਜੀ,
ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਵੀ ਦੋ ਚਾਰ ਦਿਨ ਹੀ, ਬਾਹਲੇ ਨਹੀਂ।
ਤਿਆਰੀਆਂ 'ਚ ਹੀ ਆ ਜਾਣੀ ਦੋ ਚਾਰ ਦਿਨ, ਇੱਕ ਅੱਧਾ ਦਿਨ ਚਲੋ ਵੱਧ ਘੱਟ ਹੋ ਸਕਦਾ।
ਹਾਂ,
ਕ੍ਰੋਸ ਅੰਗ ਆ, ਵਜਨ ਵਾਲੀ ਬੈੜ ਆ। ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਇਹਨੂੰ ਦੇਣਾ ਚਾਹੀਦਾ ਜੀ ਸਤਾਰਾਂ ਅਠਾਰਾਂ ਕਿਲੋ।
ਹੋਊ ਮੱਝਾਂ ਵਰਗਾ ਹੀ।
ਹਾਂ ਜੀ,
ਠੀਕ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਠੰਡੀ ਸੀਲ ਦੇ ਬਾਈ ਦੱਸਦਾ ਕਿ ਗਾਰੰਟੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਫੇਸ ਕੁਆਲਿਟੀ ਸੋਹਣੀ ਆ, ਵਜਨ ਵਜੂਦ ਦੇ ਪੱਖ ਤੋਂ ਚੰਗੀ ਆ, ਚੈੱਕ ਕਰ ਸਕਦੇ ਹੋ। ਚਾਰ ਹੀ ਥਣ, ਫੋਟ ਸ਼ੰਕ ਕੋਈ ਵੀ ਨਹੀਂ। ਤੇ ਇਹਦੀ ਡਿਮਾਂਡ ਜੀ?
ਇਹ ਵੀਰੇ ਦੇਵਾਂਗੇ ਆਪਾਂ ਅਠਤਾਲੀ ਹਜ਼ਾਰ ਦੀ।
ਠੀਕ ਆ ਜੀ, ਇਹ ਅੜਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ ਜੀ,
ਅੱਜ ਕੱਚੀਆਂ ਕੱਚੀਆਂ ਦੇ ਭਾਅ, ਜੇ ਕੋਈ ਨਗ ਸੂੰਦਾ ਤੇ ਉਹਦੇ ਦੀ ਡਿਮਾਂਡ ਫਿਰ ਉਹਦੇ ਹੋਊਗੀ।
ਉਹਦੇ ਨਾਲ ਰਹਿ ਗਈ ਜੀ।
ਛੇ ਨੰਬਰ ਵੀਰੇ ਇਹਦੀ।
ਛੇ ਨੰਬਰ ਵੀਰੇ ਇਹ ਵੀ ਦੂਜਾ ਸੂਆ ਹੀ ਦੱਸਿਆ ਜੀ ਤੋਂ ਲਈ ਆ, ਅਗਲਾ ਜਿਹੜਾ ਮਰਜ਼ੀ ਮੰਨ ਲੇ।
ਠੀਕ ਹੈ, ਚਲੋ ਸੂਆ ਦਾ ਜਿਹੜਾ ਕੋਈ ਮਰਜ਼ੀ ਮੰਨ ਲੇ।
ਹਾਂ ਜੀ, ਇਹ ਵੀ ਪੰਜ ਚਾਰ ਦਿਨ ਹੀ, ਬਾਹਲੇ ਨਹੀਂ।
ਇਹ ਸਮਾਂ ਕਿੰਨਾ ਕੁ ਲਊਗੀ ਜੀ? ਲਗਭਗ ਹਫ਼ਤੇ ਦੇ ਆਸ-ਪਾਸ ਹੀ ਪਸ਼ੂ ਕੱਚੇ ਆ ਜੀ। ਤੋਰ ਕੇ ਦਿਖਾ ਦੀ ਵੀਰੇ, ਇਹ ਹਫ਼ਤਾ ਲਿਜਾ ਵੀ ਸਕਦੀ ਹੈ ਜਾਂ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ ਹੈ ਜੀ।
ਹਾਂਜੀ ਹਾਂਜੀ,
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਸੋਹਣੀ ਫੇਸ ਕੁਆਲਿਟੀ ਆ, ਚਾਰ ਹੀ ਥਣ ਆ, ਫੋਟ ਸ਼ਾਂਕ ਕੋਈ ਵੀ ਨਹੀਂ, ਠੰਡੀ ਸੀਲ ਪੂਰੀ ਆ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਦੇ ਦਿਆਂਗੇ ਆਪਾਂ ਬਾਹਠ ਹਜ਼ਾਰ ਦੀ।
ਠੀਕ ਆ ਜੀ, ਇਹ ਬਾਈ ਕਹਿੰਦਾ ਆਪਾਂ ਬਾਹਠ ਹਜ਼ਾਰ ਦੀ ਵੈੜ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ ਜੀ।
ਹੂੰ
ਤਿਆਰੀ ਚੰਗੀ ਹੈ ਇਹਦੀ, ਸੋਹਣਾ ਹਵਾਨਾ, ਦੁੱਧ ਕਰਮ ਵਾਲੀ ਪਾਊ ਚੰਗਾ। ਬਾਕੀ ਸੇਵਾ ਦੇ ਸਿਰ ਤੇ ਆ ਜੀ, ਜੇ ਕੋਈ ਵੀਰ ਵੱਧ ਕਰ ਲੇ ਤਾਂ ਵੱਧ ਲੈ ਸਕਦਾ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਤੇ ਠੀਕ ਆ ਬਈ, ਕੁਛ ਜੁੜਾ ਹੋਵੇ ਬਾਈ ਹੁਣੀ ਲੱਦੀ ਜਾਂਦੇ ਆ। ਇੱਕ ਪਹਿਲਾ ਨਗ ਵਿਕ ਗਿਆ ਜੀ, ਦੋ ਆ ਬਾਈ ਲੈ ਚੱਲਿਆ ਜੀ। ਤੇ ਅੱਗੇ ਵੀਰੇ ਸੱਤ ਨੰਬਰ।
ਸੱਤ ਨੰਬਰ ਹੀ ਵੀਰੇ ਦੂਜਾ ਸੂਆ ਸੂੰਦੀ, ਅਗਲਾ ਜਿਹੜਾ ਮਰਜ਼ੀ ਮੰਨੀ ਜਾਵੇ।
ਡੱਬੀ ਰੰਗ ਪ੍ਰਿੰਟ ਦੀ ਚੰਗੀ ਆ ਜੀ।
ਹਾਂ ਹਾਂ ਹਾਂ।
ਤੇ ਵੀਰੇ ਸਮਾਂ ਕਿੰਨਾ ਕੁ ਲਊਗੀ ਜੀ?
ਇਹ ਵੀਰੇ ਪੰਜ ਚਾਰ ਦਿਨ ਹੀ ਲਊ, ਬਾਹਲੇ ਨਹੀਂ।
ਪੰਜ ਚਾਰ ਦਿਨ ਲੈ ਜੂਗੀ।
ਹੂੰ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਯਾਰ ਵੀਰੇ ਇਹਨੂੰ ਦੇਣਾ ਚਾਹੀਦਾ ਅਠਾਰਾਂ ਉੱਨੀ ਲੀਟਰ ਦਾ ਕੱਦ ਦੇ ਹਿਸਾਬ ਨਾਲ।
ਠੀਕ ਆ ਜੀ, ਠੀਕ ਆ ਵੀਰੇ।
ਹੂੰ।
ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਚੈੱਕ ਕਰ ਸਕਦੇ ਹੋ। ਚਾਰ ਹੀ ਥਣ ਆ, ਫੋਟ ਸ਼ੰਕ ਕੋਈ ਵੀ ਨਹੀਂ ਜੀ, ਵਜਨ ਵਾਲੀ ਆ, ਕੱਦ ਵਾਲੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਛਪੰਜਾ ਦੀ ਕੋਈ ਇਹ ਦੇਵਾਂਗੇ।
ਅਜੇ ਤੁਸੀਂ ਛਪੰਜਾ ਅਠਤਾਲੀ ਛਪੰਜਾ ਅਠਤਾਲੀ ਕਰੀ ਜਾਂਦੇ, ਲੈ ਮਾਣ ਤਾਂ ਨਹੀਂ ਕਰਦਾ ਇਹਨਾਂ 'ਚ।
ਹਾਂ, ਮਾਨ ਤਾਨ ਕੋਈ ਨਹੀਂ, ਹਜ਼ਾਰ ਹਜ਼ਾਰ ਦਾ ਕਰ ਦੇਣਾ।
ਤੇ ਆਫਰ ਆਫਰ ਵਾਲੀ ਗਾਂ ਫਿਰ ਕਿਹੜੀ ਆ?
ਆਫਰ ਵਾਲੀ ਹੈ ਨਹੀਂ ਅੱਜ, ਆਫਰ ਵਾਲੀਆਂ ਦੇ ਦੀਆਂ।
ਠੀਕ ਆ, ਆਫਰ ਚੱਲ ਜੇ ਕੋਈ ਦੋ ਲੈ ਗਿਆ ਤਾਂ ਉਹਨੂੰ ਆਫਰ ਕਰਦੀ।
ਜੇ ਕੋਈ ਦੇ ਦੋ ਲੈ ਗਿਆ ਛਪੰਜਾ ਛਪੰਜਾ ਵਾਲੀਆਂ, ਇੱਕ ਦਸ ਦੀਆਂ ਦੇਵਾਂਗੇ।
ਠੀਕ ਆ ਬਾਈ, ਬਾਕੀ ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ।